ਆ ਰਿਹਾ ਸੀ, ਇੱਕ ਟੋਏ ਵਿੱਚ ਨਾ ਉਹਦਾ ਬੈਲੈਂਸ ਵਿਗੜਨ ਕਾਰਨ ਤੇ ਉਹਦੇ ਉਹਦੇ ਡਿੱਗ ਪਿਆ ਤੇ ਚੋਟ ਲੱਗੀ। ਉਹਨੇ ਕਿ ਉਹ ਜਾਨੀ ਨੁਕਸਾਨ ਤੋਂ ਬਚਾਇਆ ਤੇ ਚੋਟ ਤੋਂ ਵੀ ਬਚਾਇਆ। ਥੋੜੀ ਜਿਹੀ ਸੱਟ ਜੇ ਲੱਗੀ ਆ, ਉਹਨੂੰ ਮੌਕੇ ਤੇ ਪੁੱਛਿਆ ਠੀਕ।
ਇਨਸਾਨੀਅਤ ਨੂੰ ਜ਼ਿੰਦਾ ਦਿਲ ਕਰਨ ਵਾਲੀ ਮਿਸਾਲ ਕਾਇਮ ਕਰਦੇ ਹੋਏ ਐਸਆਈ ਪਵਨ ਕੁਮਾਰ ਨੇ, ਜੋ ਕਿ ਟ੍ਰੈਫਿਕ ਪੁਲਿਸ ਅਧਿਕਾਰੀ ਨੇ, ਉਹਨਾਂ ਨੇ ਆਪਣੀ ਅ, ਛਵੀ ਜਿਹੜੀ ਹੈ ਉਹ ਨਿਖਾਰੀ ਹੈ। ਤੁਹਾਨੂੰ ਦੱਸ ਦੇਈਏ, ਅ, ਪਠਾਨਕੋਟ ਵਿੱਚ ਜਿਹੜਾ ਹੈ ਕਾਲੀ ਮਾਤਾ ਮੋੜ ਜਿਹੜਾ ਹੈ, ਉੱਥੇ ਕਾਲੀ ਮਾਤਾ ਮੰਦਿਰ ਮੋੜ ਜਿਹੜਾ ਹੈ, ਉੱਥੇ ਹੀ ਅਜਿਹਾ ਹਾਦਸਾ ਦੇਖਣ ਨੂੰ ਮਿਲਿਆ ਹੈ, ਜਿੱਥੇ ਕਿ ਸੜਕ ਦੀ ਹਾ- ਸੜਕ ਦੀ ਹਾਲਤ ਜਿਹੜੀ ਉਹ ਬਹੁਤ ਹੀ ਜ਼ਿਆਦਾ ਖਸਤਾ ਹੈ ਤੇ ਲੋਕਾਂ ਵੱਲੋਂ ਆਏ ਦਿਨ ਹੀ ਪ੍ਰਸ਼ਾਸਨ ਨੂੰ ਜਿਹੜਾ ਹੈ ਉਹ ਮੰਗ ਕੀਤੀ ਜਾ ਰਹੀ ਹੈ ਕਿ ਇਸ ਅ, ਸੜਕ ਦੀ ਜਿਹੜੀ ਹਾਲਤ ਹੈ ਉਹ ਸਹੀ ਕੀਤੀ ਜਾਵੇ, ਸੜਕ ਦੇ ਵਿੱਚ ਜਿੰਨੇ ਵੀ ਟਿੱਬੇ ਟੋਏ ਨੇ ਉਹ ਸਾਰੇ ਪੂਰ ਦਿੱਤੇ ਜਾਣ, ਪਰ ਪ੍ਰਸ਼ਾਸਨ ਵੱਲੋਂ ਹਜੇ ਤੱਕ ਕੋਈ ਵੀ ਜਿਹੜਾ ਹੈ ਉਹ ਅ, ਫੈਸਲਾ ਜਿਹੜਾ ਇਸ ਸੜਕ ਨੂੰ ਲੈ ਕੇ ਨਹੀਂ ਕੀਤਾ ਗਿਆ। ਦੂਜੇ ਪਾਸੇ ਤੁਹਾਨੂੰ ਦੱਸ ਦੇਈਏ ਕਿ ASI ਪਵਨ ਕੁਮਾਰ ਨੇ ਆਪਣੀ ਡਿਊਟੀ ਦੇ ਦੌਰਾਨ ਹੀ ਅ, ਇੱਕ ਏਅਰ ਫੋਰਸ ਦੇ ਜਿਹੜੇ ਜਵਾਨ ਨੇ ਉਹ ਆਪਣੀ ਬਾਈਕ ਤੇ ਸਕੂਟੀ ਤੇ ਆ ਰਹੇ ਸੀ ਤੇ ਉਹਨਾਂ ਦੀ ਅ, ਕਿਸੇ ਕਾਰਨ ਜਿਹੜੀ ਹੈ ਸਕੂਟੀ ਤੋਂ ਉਹ ਹੇਠਾਂ ਡਿੱਗ ਪੈਂਦੇ ਨੇ, ਤਾਂ ਡਿਊਟੀ ਤੇ ਤਾਇਨਾਤ ASI ਪਵਨ ਕੁਮਾਰ ਨੇ ਉਹਨਾਂ ਨੂੰ ਅ, ਪ੍ਰਾਥਮਿਕ ਚਿਕਿਤਸਾ ਜਿਹੜੀ ਅਸੀਂ ਕਹਿ ਸਕਦੇ ਹਾਂ ਉਹਨਾਂ ਨੂੰ ਦਿੱਤੀ ਹੈ। ਉਹਨਾਂ ਨੂੰ ਬਿਠਾ ਕੇ ਅ, ਪਾਣੀ ਤੱਕ ਜਿਹੜਾ ਹੈ ਉਹ ਪਿਲਾਇਆ ਗਿਆ ਹੈ ਤੇ ਉਹਨਾਂ ਦੀ ਖਬਰਸਾਰ ਜਿਹੜੀ ਹੈ ਉਹਨਾਂ ਵੱਲੋਂ ਲਈ ਗਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਆਪਣੀ ਡਿਊਟੀ ਦੇ ਨਾਲ ਨਾਲ ਇਨਸਾਨੀਅਤ ਦੀ ਡਿਊਟੀ ਵੀ ਜਿਹੜੀ ਅ, ਸਾਡੀ ਸਭ ਦੀ ਹੁੰਦੀ ਹੈ ਉਸ ਨੂੰ ਪੁਗਾ ਰਿਹਾ ਹੈ। ਕਮੈਂਟ ਕਰਕੇ ਤੁਸੀਂ ਵੀ ਅ, ਦੱਸੋ ਕਿ ਤੁਹਾਨੂੰ ਇਹ ਖਬਰ ਜਿਹੜੀ ਹੈ ਉਹ ਸੁਣ ਕੇ ਕਿਵੇਂ ਦਾ ਲੱਗਿਆ ਤੇ ASI ਪਵਨ ਕੁਮਾਰ ਨੇ ਜਿਸ ਤਰ੍ਹਾਂ ਨਾਲ ਇਨਸਾਨੀਅਤ ਨੂੰ ਪਹਿਲ ਦਿੱਤੀ ਹੈ ਉਹ ਦੇਖ ਕੇ ਤੁਹਾਨੂੰ ਕਿਵੇਂ ਲੱਗਿਆ ਤੇ ਪ੍ਰਸ਼ਾਸਨ ਵੱਲੋਂ ਅ, ਜਿਹੜਾ ਹੈ ਪ੍ਰਸ਼ਾਸਨ ਕੋਲੋਂ ਇਸ ਸੜਕ ਨੂੰ ਲੈ ਕੇ ਕੀ ਫੈਸਲਾ ਜਿਹੜਾ ਹੈ ਉਹ ਲਿਜਾਇਆ ਜਾਣਾ ਚਾਹੀਦਾ ਹੈ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਿਓ। ਕੁਝ ਤਸਵੀਰਾਂ ਤੁਹਾਨੂੰ ਦਿਖਾਣੇ ਆ ਇਸ ਹਾਦਸੇ ਦੇ ਨਾਲ ਜੁੜੀਆਂ, ਕਿਸ ਤਰ੍ਹਾਂ ਨਾਲ ਉਸ ਜਵਾਨ ਨੂੰ ਜਿਹੜਾ ਹੈ ਚੁੱਕ ਕੇ ਆਪਣੇ ਹੱਥਾਂ ਵਿੱਚ ASI ਪਵਨ ਕੁਮਾਰ ਨੇ ਇਨਸਾਨੀਅਤ ਦੀ ਮਿਸਾਲ ਜਿਹੜੀ ਹੈ ਉਹ ਕਾਇਮ ਕੀਤੀ ਹੈ। ਆਓ ਦੇਖਦੇ ਹਾਂ ਤਸਵੀਰਾਂ।
ਕੀ ਹਾਦਸਾ ਵਾਪਰਿਆ ਇੱਥੇ?
ਮਾਨਯੋਗ ਐਸਐਸਪੀ ਦੀ ਦਿਸ਼ਾ ਦੇ ਨਿਰਦੇਸ਼ਾਂ ਦੇ ਅਨੁਸਾਰ ਆਪਾਂ ਟ੍ਰੈਫਿਕ ਡਿਊਟੀ ਦੇ ਡਿਊਟੀ ਤੇ ਤਾਇਨਾਤ ਹਾਂ ਤੇ ਸੁ- ਸੁਚਾਰੂ ਢੰਗ ਨਾਲ ਆਪਾਂ ਟ੍ਰੈਫਿਕ ਚਲਾ ਰਹੇ ਹਾਂ। ਉਧਰੋਂ ਇੱਕ ਏਅਰ ਫੋਰਸ ਦਾ ਜਵਾਨ ਅ, ਆਪਣੇ ਸਕੂਟਰੀ ਤੇ ਆ ਰਿਹਾ ਸੀ, ਇੱਕ ਟੋਏ ਵਿੱਚ ਨਾ ਉਹਦਾ ਬੈਲੈਂਸ ਵਿਗੜਨ ਕਾਰਨ ਤੇ ਉਹਦੇ ਉਹਦੇ ਡਿੱਗ ਪਿਆ ਤੇ ਚੋਟ ਲੱਗੀ। ਉਹਨੂੰ ਚੁੱਕ ਕੇ ਮੌਕੇ ਸਾਈਡ ਤੇ ਲਾ ਕੇ ਤੇ ਉਹਦੀ ਆਪਣੇ ਹਿਫਾਜ਼ਤ ਕੀਤੀ ਗਈ ਹੈ। ਜਾਣੀ ਕਿ ਉਹ ਜਾਨੀ ਨੁਕਸਾਨ ਤੋਂ ਬਚਾਇਆ ਤੇ ਚੋਟ ਤੋਂ ਵੀ ਬਚਾਇਆ। ਥੋੜੀ ਜਿਹੀ ਸੱਟ ਜੇ ਲੱਗੀ ਆ, ਉਹਨੂੰ ਮੌਕੇ ਤੇ ਪੁੱਛਿਆ, ਠੀਕ ਠਾਕ ਆ, ਉਹਦਾ ਹੈਲਪਰ ਬੁਲਾ ਰਹੇ ਆ।
ਹਾਂਜੀ।
ਆਇਆ ਹੁਣ ਉਹਨੂੰ ਅਸੀਂ ਡਾਕਟਰ ਕੋਲ ਅ, ਭੇਜ ਰਹੇ ਹਾਂ ਜੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਆ ਰਿਹਾ ਸੀ, ਇੱਕ ਟੋਏ ਵਿੱਚ ਨਾ ਉਹਦਾ ਬੈਲੈਂਸ ਵਿਗੜ ਕਾਰਨ ਤੇ ਉੱਥੇ ਉਹਦੇ, ਅਹ, ਡਿੱਗ ਪਿਆ ਤੇ ਚੋਟ ਲੱਗੀ। ਉਹਨੇ ਕਿ ਉਹ ਜਾਨੀ ਨੁਕਸਾਨ ਤੋਂ ਬਚਾਇਆ ਤੇ ਚੋਟ ਤੋਂ ਵੀ ਬਚਾਇਆ। ਥੋੜੀ ਜਿਹੀ ਸੱਟ ਜਿਹੀ ਲੱਗੀ ਆ, ਉਹਨੂੰ ਮੌਕੇ ਤੇ ਪੁੱਛਿਆ ਠੀਕ।
ਇਨਸਾਨੀਅਤ ਨੂੰ ਜ਼ਿੰਦਾ ਦਿਲ ਕਰਨ ਵਾਲੀ ਮਿਸਾਲ ਕਾਇਮ ਕਰਦੇ ਹੋਏ ਐਸਆਈ ਪਵਨ ਕੁਮਾਰ ਨੇ, ਜੋ ਕਿ ਟ੍ਰੈਫਿਕ ਪੁਲਿਸ ਅਧਿਕਾਰੀ ਨੇ, ਉਹਨਾਂ ਨੇ ਆਪਣੀ ਅ, ਛਵੀ ਜਿਹੜੀ ਹੈ ਉਹ ਨਿਖਾਰੀ ਹੈ। ਤੁਹਾਨੂੰ ਦੱਸ ਦੇਈਏ, ਅ, ਪਠਾਨਕੋਟ ਵਿੱਚ ਜਿਹੜਾ ਹੈ ਕਾਲੀ ਮਾਤਾ ਮੋੜ ਜਿਹੜਾ ਹੈ, ਉੱਥੇ ਕਾਲੀ ਮਾਤਾ ਮੰਦਿਰ ਮੋੜ ਜਿਹੜਾ ਹੈ, ਉੱਥੇ ਹੀ ਅਜਿਹਾ ਹਾਦਸਾ ਦੇਖਣ ਨੂੰ ਮਿਲਿਆ ਹੈ, ਜਿੱਥੇ ਕਿ ਸੜਕ ਦੀ ਹਾ- ਸੜਕ ਦੀ ਹਾਲਤ ਜਿਹੜੀ ਉਹ ਬਹੁਤ ਹੀ ਜ਼ਿਆਦਾ ਖਸਤਾ ਹੈ ਤੇ ਲੋਕਾਂ ਵੱਲੋਂ ਆਏ ਦਿਨ ਹੀ ਪ੍ਰਸ਼ਾਸਨ ਨੂੰ ਜਿਹੜਾ ਹੈ ਉਹ ਮੰਗ ਕੀਤੀ ਜਾ ਰਹੀ ਹੈ ਕਿ ਇਸ ਅ, ਸੜਕ ਦੀ ਜਿਹੜੀ ਹਾਲਤ ਹੈ ਉਹ ਸਹੀ ਕੀਤੀ ਜਾਵੇ, ਸੜਕ ਦੇ ਵਿੱਚ ਜਿੰਨੇ ਵੀ ਟਿੱਬੇ ਟੋਏ ਨੇ ਉਹ ਸਾਰੇ ਪੂਰ ਦਿੱਤੇ ਜਾਣ, ਪਰ ਪ੍ਰਸ਼ਾਸਨ ਵੱਲੋਂ ਹਜੇ ਤੱਕ ਕੋਈ ਵੀ ਜਿਹੜਾ ਹੈ ਉਹ ਅ, ਫੈਸਲਾ ਜਿਹੜਾ ਇਸ ਸੜਕ ਨੂੰ ਲੈ ਕੇ ਨਹੀਂ ਕੀਤਾ ਗਿਆ। ਦੂਜੇ ਪਾਸੇ ਤੁਹਾਨੂੰ ਦੱਸ ਦੇਈਏ ਕਿ ASI ਪਵਨ ਕੁਮਾਰ ਨੇ ਆਪਣੀ ਡਿਊਟੀ ਦੇ ਦੌਰਾਨ ਹੀ ਅ, ਇੱਕ ਏਅਰ ਫੋਰਸ ਦੇ ਜਿਹੜੇ ਜਵਾਨ ਨੇ ਉਹ ਆਪਣੀ ਬਾਈਕ ਤੇ ਸਕੂਟੀ ਤੇ ਆ ਰਹੇ ਸੀ ਤੇ ਉਹਨਾਂ ਦੀ ਅ, ਕਿਸੇ ਕਾਰਨ ਜਿਹੜੀ ਹੈ ਸਕੂਟੀ ਤੋਂ ਉਹ ਹੇਠਾਂ ਡਿੱਗ ਪੈਂਦੇ ਨੇ, ਤਾਂ ਡਿਊਟੀ ਤੇ ਤਾਇਨਾਤ ASI ਪਵਨ ਕੁਮਾਰ ਨੇ ਉਹਨਾਂ ਨੂੰ ਅ, ਪ੍ਰਾਥਮਿਕ ਚਿਕਿਤਸਾ ਜਿਹੜੀ ਅਸੀਂ ਕਹਿ ਸਕਦੇ ਹਾਂ ਉਹਨਾਂ ਨੂੰ ਦਿੱਤੀ ਹੈ। ਉਹਨਾਂ ਨੂੰ ਬਿਠਾ ਕੇ ਅ, ਪਾਣੀ ਤੱਕ ਜਿਹੜਾ ਹੈ ਉਹ ਪਿਲਾਇਆ ਗਿਆ ਹੈ ਤੇ ਉਹਨਾਂ ਦੀ ਖਬਰਸਾਰ ਜਿਹੜੀ ਹੈ ਉਹਨਾਂ ਵੱਲੋਂ ਲਈ ਗਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਆਪਣੀ ਡਿਊਟੀ ਦੇ ਨਾਲ ਨਾਲ ਇਨਸਾਨੀਅਤ ਦੀ ਡਿਊਟੀ ਵੀ ਜਿਹੜੀ ਅ, ਸਾਡੀ ਸਭ ਦੀ ਹੁੰਦੀ ਹੈ ਉਸ ਨੂੰ ਪੁਗਾ ਰਿਹਾ ਹੈ। ਕਮੈਂਟ ਕਰਕੇ ਤੁਸੀਂ ਵੀ ਅ, ਦੱਸੋ ਕਿ ਤੁਹਾਨੂੰ ਇਹ ਖਬਰ ਜਿਹੜੀ ਹੈ ਉਹ ਸੁਣ ਕੇ ਕਿਵੇਂ ਦਾ ਲੱਗਿਆ ਤੇ ASI ਪਵਨ ਕੁਮਾਰ ਨੇ ਜਿਸ ਤਰ੍ਹਾਂ ਨਾਲ ਇਨਸਾਨੀਅਤ ਨੂੰ ਪਹਿਲ ਦਿੱਤੀ ਹੈ ਉਹ ਦੇਖ ਕੇ ਤੁਹਾਨੂੰ ਕਿਵੇਂ ਲੱਗਿਆ ਤੇ ਪ੍ਰਸ਼ਾਸਨ ਵੱਲੋਂ ਅ, ਜਿਹੜਾ ਹੈ ਪ੍ਰਸ਼ਾਸਨ ਕੋਲੋਂ ਇਸ ਸੜਕ ਨੂੰ ਲੈ ਕੇ ਕੀ ਫੈਸਲਾ ਜਿਹੜਾ ਹੈ ਉਹ ਲਿਜਾਇਆ ਜਾਣਾ ਚਾਹੀਦਾ ਹੈ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਿਓ। ਕੁਝ ਤਸਵੀਰਾਂ ਤੁਹਾਨੂੰ ਦਿਖਾਣੇ ਆ ਇਸ ਹਾਦਸੇ ਦੇ ਨਾਲ ਜੁੜੀਆਂ, ਕਿਸ ਤਰ੍ਹਾਂ ਨਾਲ ਉਸ ਜਵਾਨ ਨੂੰ ਜਿਹੜਾ ਹੈ ਚੁੱਕ ਕੇ ਆਪਣੇ ਹੱਥਾਂ ਵਿੱਚ ASI ਪਵਨ ਕੁਮਾਰ ਨੇ ਇਨਸਾਨੀਅਤ ਦੀ ਮਿਸਾਲ ਜਿਹੜੀ ਹੈ ਉਹ ਕਾਇਮ ਕੀਤੀ ਹੈ। ਆਓ ਦੇਖਦੇ ਹਾਂ ਤਸਵੀਰਾਂ।
ਕੀ ਹਾਦਸਾ ਵਾਪਰਿਆ ਇੱਥੇ?
ਮਾਨਯੋਗ ਐਸਐਸਪੀ ਦੀ ਦਿਸ਼ਾ ਦੇ ਨਿਰਦੇਸ਼ਾਂ ਦੇ ਅਨੁਸਾਰ ਆਪਾਂ ਟ੍ਰੈਫਿਕ ਡਿਊਟੀ ਦੇ ਡਿਊਟੀ ਤੇ ਤਾਇਨਾਤ ਹਾਂ ਤੇ ਸੁ- ਸੁਚਾਰੂ ਢੰਗ ਨਾਲ ਆਪਾਂ ਟ੍ਰੈਫਿਕ ਚਲਾ ਰਹੇ ਹਾਂ। ਉਧਰੋਂ ਇੱਕ ਏਅਰ ਫੋਰਸ ਦਾ ਜਵਾਨ ਅਹ, ਆਪਣੇ ਸਕੂਟਰੀ ਤੇ ਆ ਰਿਹਾ ਸੀ, ਇੱਕ ਟੋਏ ਵਿੱਚ ਨਾ ਉਹਦਾ ਬੈਲੈਂਸ ਵਿਗੜ ਕਾਰਨ ਤੇ ਉੱਥੇ ਉਹਦੇ, ਅਹ, ਡਿੱਗ ਪਿਆ ਤੇ ਚੋਟ ਲੱਗੀ। ਉਹਨੂੰ ਚੁੱਕ ਕੇ ਮੌਕੇ ਸਾਈਡ ਤੇ ਲਾ ਕੇ ਤੇ ਉਹਦੀ ਆਪਣੇ ਹਿਫਾਜ਼ਤ ਕੀਤੀ ਗਈ ਹੈ। ਜਾਣੇ ਕਿ ਉਹ ਜਾਨੀ ਨੁਕਸਾਨ ਤੋਂ ਬਚਾਇਆ ਤੇ ਚੋਟ ਤੋਂ ਵੀ ਬਚਾਇਆ। ਥੋੜੀ ਜਿਹੀ ਸੱਟ ਜਿਹੀ ਲੱਗੀ ਆ, ਉਹਨੂੰ ਮੌਕੇ ਤੇ ਪੁੱਛਿਆ, ਠੀਕ ਠਾਕ ਆ, ਉਹਦਾ ਹੈਲਪਰ ਬੁਲਾ ਰਹੇ ਆ।
ਹਾਂਜੀ।
ਆਇਆ ਹੁਣ ਉਹਨੂੰ ਅਸੀਂ ਡਾਕਟਰ ਕੋਲ ਅਹ, ਭੇਜ ਰਹੇ ਹਾਂ ਜੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।